ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸ਼ਾਇਦ ਇਹ ਮੇਰੀ ਅੱਜ ਆਖਰੀ ਵੀਡੀਓ ਹੋਵੇ, ਕਿਉਂਕਿ ਕਈ ਭੈਣ ਭਰਾ ਇਦਾਂ ਦੇ ਨੇ ਜਿਹੜੇ ਕਿ ਨਹੀਂ ਚਾਹੁੰਦੇ ਮੈਂ ਵੀਡੀਓ ਬਣਾਵਾਂ ਤੇ ਪਾਵਾਂ, ਕਿਉਂਕਿ ਚੰਗੀ ਚੀਜ਼ ਬਹੁਤ ਘੱਟ ਦੇ ਹਜਮ ਹੁੰਦੀ ਹੈਗੀ। ਇੱਕ ਭੈਣ ਨੇ ਤਾਂ ਹੱਦ ਹੀ ਕਰਤੀ। ਦੇਖੋ, ਮੈਂ ਬਹੁਤ ਘੱਟ ਭੈਣ ਭਰਾਵਾਂ ਦਾ ਗੁੱਸਾ ਕਰਦੀ ਹੈਗੀ, ਕਿਉਂਕਿ ਵੈਸੇ ਤੁਸੀਂ ਦੇਖਿਆ ਵੀ ਆਪਣੇ ਚੈਨਲ ਤੇ ਕੋਈ ਇਸ ਤਰੀਕੇ ਦਾ ਕਮੈਂਟ ਕਰਦਾ ਵੀ ਨਹੀਂ ਹੈਗਾ, ਕਿਉਂਕਿ ਜੋ ਮੈਂ ਤੁਹਾਨੂੰ ਦੱਸਦੀ ਹਾਂ ਜੋ ਮੈਂ ਤੁਹਾਨੂੰ ਦੱਸਦੀ ਹਾਂ ਉਹਦੇ ਵਿੱਚ ਸਿੱਖਿਆ ਤੋਂ ਬਿਨਾਂ ਕੁਝ ਨਹੀਂ ਹੁੰਦਾ ਹੈਗਾ। ਗੁਰਬਾਣੀ ਦੀ ਵੀਡੀਓ ਮੈਂ ਤੁਹਾਨੂੰ ਪਾਉਣੀ ਆ, ਉਹਦੇ ਵਿੱਚ ਮੈਂ ਤੁਹਾਨੂੰ ਸਿੱਖਿਆ ਦੇ ਨਾਲ ਹੀ ਸੰਬੰਧ ਤੁਹਾਡੇ ਬੱਚਿਆਂ, ਤੁਹਾਡੇ ਪਰਿਵਾਰ ਦੀ ਕਿਵੇਂ ਤਰੱਕੀ ਤੁਸੀਂ ਕਰ ਸਕਦੇ ਹੋਗੇ। ਤੇ ਜਿਹੜੀ ਮੈਂ ਕੋਈ ਦੂਸਰੀ ਵੀਡੀਓ ਪਾਉਣੀ ਆ, ਉਹਦੇ ਵਿੱਚ ਵੀ ਮੈਂ ਤੁਹਾਡੇ ਘਰ ਦੇ ਵਿੱਚ ਕਿਵੇਂ ਤੁਸੀਂ ਬਰਕਤ ਲਿਆ ਸਕਦੇ ਹੋ, ਕਿਵੇਂ ਵਾਧਾ ਕਰ ਸਕਦੇ ਹੋ, ਕਿਵੇਂ ਤੁਸੀਂ ਜਾਦੂ ਟੂਣੇ ਪਖੰਡਾ ਤੰਤਰਾਂ ਤੋਂ ਜਿਹੜੇ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਬਾਹਰ ਜਾ ਕੇ ਦਿੰਦੇ ਹੋ, ਉਹਨਾਂ ਤੋਂ ਬਚ ਸਕਦੇ ਹੋ। ਪਰ ਪਤਾ ਨਹੀਂ, ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਕੋਈ ਚੰਗੇ ਰਸਤੇ ਤੇ ਚੱਲਦਾ ਹੈ ਨਾ, ਤਾਂ ਉਹਦੇ ਰਸਤੇ 'ਚ ਔਂਕੜਾਂ ਵਾਲੇ ਬਹੁਤ ਪਹਿਲਾਂ ਖੜੇ ਹੋ ਜਾਂਦੇ ਨੇ। ਗੁਰੂ ਸਾਹਿਬਾਨ ਜੀ ਨੂੰ ਨਹੀਂ ਬਖਸ਼ਿਆ ਹੈਗਾ, ਗੁਰੂ ਸਾਹਿਬ ਜੀ ਨੂੰ ਵੀ ਪਤਾ ਨਹੀਂ ਕੀ ਕੁਛ ਕਿਹਾ ਸੀਗਾ। ਆਪਾਂ ਤਾਂ ਫਿਰ ਵੀ ਕਲਯੁਗ ਦੇ ਹਨਾ ਇੱਕ ਆਮ ਇਨਸਾਨ ਆਗੇ। ਕੋਈ ਵੀ ਧਰਮ ਦੇ ਰਸਤੇ ਤੇ ਚੱਲਦਾ ਹੈ, ਕੋਈ ਵੀ ਚੰਗੀ ਸਿੱਖਿਆ ਦਿੰਦਾ ਹੈਗਾ, ਉਹਨੂੰ ਹਮੇਸ਼ਾ ਹੀ ਨੀਚੇ ਡੇਗਣਾ ਹੈਗਾ, ਉਹਨੂੰ ਡੀਮੋਟੀਵੇਟ ਕਰਨਾ ਹੈਗਾ। ਪਰ ਜਿਹੜੇ ਤੁਹਾਡੇ ਬੱਚਿਆਂ ਨੂੰ ਵਿਗਾੜ ਰਹੇ ਨੇ, ਜੋ ਤੁਹਾਡੇ ਬੱਚਿਆਂ ਨੂੰ ਗੰਦ ਦਿਖਾ ਰਹੇ ਨੇ, ਜਿਹੜਾ ਤੁਹਾਡੇ ਪਰਿਵਾਰਾਂ ਨੂੰ ਲੜਾਈ ਝਗੜਾ, ਜਿਵੇਂ ਕਿ ਕੁਝ ਵੀ ਹੈ ਨਾ, ਤੁਸੀਂ ਦੇਖ ਰਹੇ ਹੋ ਵੀ ਅੱਜ ਕੱਲ ਕੀ ਕੁਝ ਚੱਲ ਰਿਹਾ, ਉਹ ਚੀਜ਼ਾਂ ਤੁਹਾਨੂੰ ਹਨਾ ਸਾਹਮਣੇ ਆ ਰਹੀਆਂ ਨੇਗੀਆਂ, ਉਹਨਾਂ ਨੂੰ ਤਾਂ ਤੁਸੀਂ ਬੜਾ ਵਾਹ ਵਾਹ ਕਰਦੇ ਹੋ, ਬੜੀ ਤਾਰੀਫਾਂ ਕਰਦੇ ਹੋ, ਬੜੇ ਲਾਈਕ, ਬੜੇ ਕਮੈਂਟ, ਬੜਾ ਉਹਨਾਂ ਨੂੰ ਵਾਇਰਲ ਕਰਦੇ ਹੋਗੇ। ਪਰ ਜਿਹੜੀ ਚੰਗੀ ਚੀਜ਼ ਹੈਗੀ ਉਹ ਪਤਾ ਨਹੀਂ ਤੁਹਾਡੇ ਕਿਉਂ ਚੁੱਭਦੀ ਆ। ਇਹ ਤੁਹਾਡਾ ਕਸੂਰ ਨਹੀਂ ਹੈਗਾ, ਇਹ ਕਸੂਰ ਜੋ ਚੱਲ ਰਿਹਾ ਸਮਾਂ ਉਸ ਦਾ ਹੈਗਾ। ਪਰ ਅੱਜ ਜਿਹੜੇ ਮੇਰੇ ਭੈਣ ਭਰਾ ਮੈਨੂੰ ਚਾਹੁੰਦੇ ਆ ਨਾ, ਮੇਰੇ ਦਿਲ ਤੇ ਨਾ ਪਰਸੋਂ ਦੀ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਹੈ, ਕਿਉਂਕਿ ਮੈਂ ਕਦੇ ਵੀ ਕਿਸੇ ਨੂੰ ਅੱਜ ਤੱਕ, ਚਲੋ ਤੁਸੀਂ ਤਾਂ ਮੇਰੇ ਨਾਲ ਹੁਣ ਡੇਢ ਸਾਲ ਹੋਇਆ ਜੁੜਿਆ ਨੂੰ, ਪੌਣੇ ਦੋ, ਤੇ ਮੈਂ ਆਪਣੀ ਲਾਈਫ ਦੇ ਵਿੱਚ ਕਦੇ ਵੀ ਕਿਸੇ ਨੂੰ ਨਾ ਮਾੜਾ ਚੰਗਾ ਕਦੇ ਨਹੀਂ ਬੋਲਿਆ। ਚਾਹੇ ਮੈਨੂੰ ਕਿਸੇ ਨੇ ਕੁਝ ਵੀ ਕਿਹਾ, ਪਰ ਮੈਂ ਫਿਰ ਵੀ ਉਸ ਪਰਮਾਤਮਾ ਤੇ ਛੱਡਿਆ ਹੈਗਾ। ਪਰ ਮੈਂ ਅੱਜ ਇਸ ਵੀਡੀਓ ਦੇ ਜ਼ਰੀਏ ਕਹਿਣੀ ਹੈ ਕਿ ਜੋ ਮੈਨੂੰ ਬੋਲਦਾ ਨਾ ਕੋਈ, ਤਾਂ ਵਾਹਿਗੁਰੂ ਜੀ ਤੇਰੇ ਅੱਗੇ ਹੀ ਅਰਦਾਸ ਹੈ ਕਿ ਉਸ ਦਾ ਦੁੱਗਣਾ ਹੋ ਕੇ ਉਸ ਨੂੰ ਮਿਲੇ। ਕਿਉਂਕਿ ਅਗਰ ਮੈਂ ਤੁਹਾਡਾ ਭਲਾ ਚਾਹੁੰਦੀ ਹਾਂ, ਭਲੇ ਦੀ ਅਰਦਾਸ ਕਰ ਸਕਦੀ ਹਾਂ। ਦੇਖੋ, ਤੁਹਾਡੇ ਵਾਸਤੇ ਜਿਹੜੇ ਭੈਣ ਭਰਾਵਾਂ ਨੂੰ ਮੇਰੀ ਵੀਡੀਓ ਨਹੀਂ ਚੰਗੀ ਲੱਗਦੀ, ਮੈਂ ਕੋਈ ਨਹੀਂ ਕਿਸੇ ਨੂੰ ਕਹਿੰਦੀ ਵੀ ਤੁਸੀਂ ਮੇਰੀ ਵੀਡੀਓ ਦੇਖੋ। ਮੈਂ ਕਦੇ ਕਿਹਾ ਤੁਹਾਨੂੰ? ਜਾਂ ਤਾਂ ਕਹੋ ਵੀ ਹਾਂ, ਮੈਂ ਤੁਹਾਨੂੰ ਕਹਿੰਦੀ ਹਾਂ ਵੀ ਹਾਂ ਇਦਾਂ ਕਰੋ ਇਦਾਂ। ਜੋ ਭੈਣ ਭਰਾ, ਮੈਂ ਹਮੇਸ਼ਾ ਕਹਿੰਦੀ ਵੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਦੇਖਣੀ, ਨਹੀਂ ਚੰਗੀ ਲੱਗਦੀ ਤਾਂ ਬਿਲਕੁਲ ਨਾ ਦੇਖੋ। ਪਰ ਮੇਰੀ ਵੀਡੀਓ ਤੇ ਅਜਿਹਾ ਕਮੈਂਟ ਨਾ ਕਰੋ ਜਿਹਦੇ ਨਾਲ ਮੇਰੀ ਆਤਮਾ ਦੁਖੀ ਹੋਵੇ। ਤੁਸੀਂ ਨਹੀਂ ਜਾਣਦੇ ਕਿ ਮੇਰੀ ਕੀ, ਮੈਂ ਕੌਣ ਆ, ਕੀ ਮੇਰੀ ਸਥਿਤੀ ਹੈ ਤੇ ਕੀ ਮੈਂ ਹਾਂ। ਬਸ ਮੈਂ ਤੁਹਾਨੂੰ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ, ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ, ਤੁਹਾਨੂੰ ਚੰਗੀ ਲੱਗਦੀ ਹੈ ਤਾਂ ਸੁਣ ਲਓ, ਨਹੀਂ ਚੰਗੀ ਲੱਗਦੀ ਤਾਂ ਨਾ ਸੁਣੋ। ਕੱਲ ਤਾਂ ਮੇਰਾ ਐਡਾ ਮਨ ਮਤਲਬ ਕਿ ਹੋ ਗਿਆ ਸੀਗਾ ਵੀ ਕੀ ਹੈਗਾ ਹਨਾ, ਮੈਨੂੰ ਕੀ ਮਿਲ ਰਿਹਾ ਹੈਗਾ। ਨਾਲੇ ਤਾਂ ਮੈਂ ਜਿੱਦਣ ਦੀ ਇਹ ਵੀਡੀਓ ਇਧਰਲੀ ਸਾਈਡ ਤੇ ਆਈਆਂਗੀ, ਨਾਲੇ ਤਾਂ ਤੁਹਾਨੂੰ ਪਤਾ ਹੈ ਵੀ ਜੋ ਵੀ ਮੈਂ ਤੁਹਾਨੂੰ ਦੱਸਦੀ ਆ ਉਹਦੇ ਵਿੱਚ ਮੇਰਾ ਅੱਧਾ ਸਿਮਰਨ ਚਲਿਆ ਜਾਂਦਾ।
ਜੋ ਪ੍ਰਮਾਤਮਾ ਤੋਂ ਮੈਨੂੰ ਮਿਲਣਾ ਹੁੰਦਾ ਹੈ ਨਾ, ਕਿਸੇ ਵੀ ਮਹਾਂਪੁਰਸ਼ਾਂ ਨੂੰ ਪੁੱਛ ਲਿਓ, ਉਹਦਾ ਜੋ ਤੁਸੀਂ ਕਿਸੇ ਨੂੰ ਕੁਝ ਪੁੱਛੋਗੇ, ਉਹ ਤੁਹਾਨੂੰ ਆਪਦਾ ਹਿੱਸਾ ਵੰਡ ਕੇ ਦਿੰਦਾ ਹੈ। ਤੁਹਾਨੂੰ ਕੀ ਲੱਗਦਾ ਵੀ ਮੈਂ ਸਿਰਫ ਤੁਹਾਡੇ ਨਾਲ ਗੱਲਾਂ ਕਰਕੇ ਤੁਹਾਡੇ ਨਾਲ ਹਨਾ ਤੁਹਾਨੂੰ ਸਾਰ ਦਿੰਦੀ ਵੀ ਇਹ ਇਹ ਕਰ ਲਓ? ਜੋ ਮੈਂ ਤੁਹਾਨੂੰ ਦੱਸਦੀ ਹਾਂ, ਜੋ ਕਿਸੇ ਭੈਣ ਭਰਾ ਦਾ ਕੋਈ ਕਾਰਜ ਸਿੱਧ ਹੁੰਦਾ ਹੈਗਾ, ਤਾਂ ਉਹਦੇ ਵਾਸਤੇ ਮੈਨੂੰ ਵੀ ਦੁੱਗਣਾ ਨਾਮ ਸਿਮਰਨ ਕਰਨਾ ਪੈਂਦਾ, ਨਹੀਂ ਤਾਂ ਮੇਰਾ ਵੀ ਨਾਮ ਸਿਮਰਨ ਖਤਮ ਹੋ ਜਾਂਦਾ ਹੈਗਾ। ਮੈਂ ਬਿਲਕੁਲ ਖਾਲੀ ਹੁੰਦੀ ਜਾ ਰਹੀ ਹਾਂ, ਸਿਰਫ ਇਸ ਲਈ ਤਾਂ ਕਿ ਮੇਰੇ ਭੈਣ ਭਰਾ, ਜਿਵੇਂ ਕਿ ਮੈਂ ਵੀ ਦੁੱਖਾਂ ਦੇ ਵਿੱਚੋਂ ਨਿਕਲ ਕੇ ਇੱਥੇ ਤੱਕ ਪਹੁੰਚੀ ਹਾਂ, ਵੀ ਤੁਸੀਂ ਵੀ ਦੁੱਖਾਂ ਦੇ ਵਿੱਚ, ਜਿਹੜੇ ਭੈਣ ਭਰਾ ਦਾ ਮਨ ਡੋਲ ਜਾਂਦਾ, ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਤੁਸੀਂ ਕੋਈ ਮੈਨੂੰ ਪੈਸੇ ਨਹੀਂ ਦੇ ਰਹੇ, ਤੁਸੀਂ ਮੈਨੂੰ ਕੋਈ ਜ਼ਮੀਨ ਨਹੀਂ ਦੇ ਰਹੇ, ਤੁਹਾਡੇ ਤੋਂ ਕੋਈ ਮੈਂ ਪ੍ਰਾਪਰਟੀ ਨਹੀਂ ਮੰਗ ਰਹੀ, ਤੁਹਾਡੇ ਤੋਂ ਮੈਂ ਕੋਈ ਵੀ ਏਦੀ ਚ ਇਦਾਂ ਦੀ ਚੀਜ਼ ਨਹੀਂ ਕਹਿ ਰਹੀ ਵੀ ਹਾਂ ਤੁਸੀਂ ਜਾ ਕੇ ਇਦਾਂ ਕਰੋ। ਤੁਹਾਡੇ ਬੱਚਿਆਂ ਨੂੰ ਵੀ ਸਿੱਖਿਆ ਹੀ ਦੇ ਰਹੀ ਹਾਂ, ਤੁਹਾਡੀਆਂ ਪਤਨੀਆਂ ਨੂੰ ਵੀ ਸਿੱਖਿਆ ਦੇ ਰਹੀ ਹਾਂ, ਵੀਰਾਂ ਨੂੰ ਵੀ ਸਿੱਖਿਆ ਦੇ ਰਹੀ ਹਾਂ। ਹਮੇਸ਼ਾ ਕੋਈ ਵੀ ਅਜਿਹੀ ਵੀਡੀਓ ਦਿਖਾ ਦਿਓ ਤੁਸੀਂ ਮੇਰੀ ਹਨਾ ਵੀ ਜਿਹਦੇ ਵਿੱਚ ਤੁਹਾਡੇ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਕੋਈ ਉਸ ਚੀਜ਼ ਤੋਂ ਨੁਕਸਾਨ ਹੋਇਆ ਹੋਵੇ। ਉਹਨੇ ਤਾਂ ਭੈਣ ਨੇ ਹੱਦ ਹੀ ਕਰਤੀ ਹੈ। ਮੈਂ ਤੁਹਾਨੂੰ ਥੰਬਨੇਲ ਤੇ ਦੇਖੋ ਉਹਦਾ ਕਮੈਂਟ ਲਾਏ ਨੇਗੇ। ਉਹਨੇ ਜਿਹੜੀ ਮੈਂ ਦੱਸਿਆ ਸੀਗਾ ਵੀ ਸਿਰ ਤੇ ਹੱਥ ਰੱਖ ਕੇ ਬੱਚਿਆਂ ਦੇ ਤੁਸੀਂ ਪਾਠ ਕਰੋ ਵੀ ਬੱਚਿਆਂ ਦਾ ਬੁੱਧੀ ਬਦਲ ਜੇਗੀ, ਤੇ ਮੈਨੂੰ ਕਹਿੰਦੀ ਸਭ ਤੋਂ ਵੱਡੀ ਕਹਿੰਦੀ ਸਾਡੀ ਦੁਸ਼ਮਣੀ ਤੂੰ ਆ। ਲੈ, ਮੇਰਾ ਕੋਈ ਰਿਸ਼ਤੇਦਾਰ ਹੋਵੇ, ਮੇਰਾ ਕੋਈ ਭੈਣ ਭਰਾ ਹੋਵੇ ਜਾਂ ਮੇਰਾ ਕੋਈ ਫਰੈਂਡ ਸਰਕੂਲੇਸ਼ਨ ਦੇ ਵਿੱਚ ਹੋਵੇ, ਮੈਂ ਫਿਰ ਵੀ ਮੰਨ ਲਾਂ ਵੀ ਚਲੋ ਇਹਦੀ ਕੋਈ ਮੇਰੇ ਨਾਲ ਪਰਸਨਲ ਦੁਸ਼ਮਣੀ ਹੋਣੀ ਹੈ। ਵੀ ਤੁਸੀਂ ਖੁਦ ਸੋਚੋ ਵੀ ਜੋ ਇਨਸਾਨ ਮੈਨੂੰ ਜਾਣਦੀ ਨਹੀਂ, ਜੋ ਮੈਨੂੰ ਪਹਿਚਾਣਦੀ ਨਹੀਂ, ਜਿਹਨੂੰ ਪਤਾ ਨਹੀਂ ਮੈਂ ਕੌਣ ਆ, ਕੀ ਆ, ਉਹ ਮੈਨੂੰ ਆਪਦੀ ਦੁਸ਼ਮਣ ਸਮਝ ਰਹੀ ਹੈ, ਇੰਨਾ ਗਲਤ ਮੇਰੇ ਵਾਸਤੇ ਉਹ ਬੋਲ ਰਹੀ ਆ, ਤੇ ਉਹਦੇ ਆਪਦੇ ਘਰਦਿਆਂ ਵਾਸਤੇ ਕੀ ਵਤੀਰਾ ਹੋਊਗਾ? ਇੰਨਾ ਪਤਾ ਨਹੀਂ ਕਿਉਂ ਦਿਮਾਗ ਦੇ ਵਿੱਚ ਕੂੜ ਭਰ ਰੱਖਿਆ ਹੈਗਾ ਲੋਕਾਂ ਨੇ। ਬਸ ਦੂਸਰੇ ਤੇ ਕਹਿੰਦੇ ਨੇ ਵੀ ਚਿੱਕੜ ਸਿੱਟਣਾ ਹੀ ਸਿੱਟਣਾ, ਪਰ ਤੁਹਾਨੂੰ ਪਤਾ ਵੀ ਅਗਰ ਕਿਸੇ ਕਨੀ ਇੱਕ ਉਂਗਲ ਕਰਦੇ ਹੋ ਨਾ ਤਾਂ ਚਾਰ ਤੁਹਾਡੇ ਵੱਲ ਨੇ। ਮੈਂ ਹਮੇਸ਼ਾ ਕਹਿੰਦੀ ਹਾਂ ਵੀ ਨਿਮਰਤਾ ਦੇ ਵਿੱਚ ਆ ਜਾਓ। ਜਿਹੜੇ ਆਪਦੇ ਆਪ ਨੂੰ ਬਹੁਤ ਬ੍ਰਹਮ ਗਿਆਨੀ ਸਮਝ ਕੇ ਤੁਸੀਂ ਮੈਨੂੰ ਕਮੈਂਟ ਕਰ ਦਿੰਦੇ ਹੋ ਨਾ, ਤੁਹਾਡੀ ਬੋਲਣੀ ਤੋਂ, ਤੁਹਾਡੇ ਕਮੈਂਟਾਂ ਤੋਂ ਪਤਾ ਚੱਲ ਜਾਂਦਾ ਕਿ ਤੁਹਾਨੂੰ ਕਿੱਡਾ ਕੁ ਲੈਵਲ ਹੈ ਤੁਹਾਡਾ, ਕਿੱਥੇ ਕੁ ਤੁਸੀਂ। ਠੀਕ ਹੈ, ਮੈਂ ਅਕਸਰ ਕਹਿੰਦੀ ਹਾਂ ਵੀ ਕਿਸੇ ਵੀ ਭੈਣ ਭਰਾ ਨੂੰ ਮੇਰੀ ਕੋਈ ਗੱਲ ਗਲਤ ਲੱਗਦੀ ਹੈ ਤਾਂ ਮੈਨੂੰ ਤੁਸੀਂ ਕਹਿ ਸਕਦੇ ਹੋ ਵੀ ਭੈਣੇ ਆਹ ਗੱਲ ਠੀਕ ਨਹੀਂ ਹੈ। ਬਹੁਤ ਭੈਣ ਭਰਾ ਕਹਿ ਦੱਸਦੇ ਵੀ ਨੇ ਤੇ ਮੈਂ ਉਹਨਾਂ ਨੂੰ ਦੱਸ ਵੀ ਦਿੰਦੀ ਹਾਂ ਵੀ ਠੀਕ ਹੈ ਵੀਰ ਜੀ, ਆਹ ਗੱਲ ਇਦਾਂ ਹੈਗੀ, ਤੇ ਉਹ ਸਮਝਦੇ ਵੀ ਨੇ। ਪਰ ਆ ਵਿਦਵਾਨ ਨੇ ਦੇਖੋ ਇੱਕ ਵੀਡੀਓ ਤੇ ਨਹੀਂ, ਚਾਰ ਵੀਡੀਓ ਤੇ ਕਮੈਂਟ ਕੀਤੇ ਮੇਰੀ ਤੇ। ਇੱਕ ਤੇ ਕੀਤਾ ਉਹਨੇ ਜਿੱਥੇ ਮੈਂ ਦੱਸਿਆ ਸੀਗਾ ਵੀ ਅਗਰ ਕੋਈ ਕੰਮ ਨਹੀਂ ਬਣਦਾ ਤਾਂ ਤੁਸੀਂ ਵੀ ਵਾਹਿਗੁਰੂ ਜੀ ਅੱਗੇ ਇਦਾਂ ਦਾ ਅਰਦਾਸ ਕਰੋ, ਕਹਿੰਦੀ ਰੱਬ ਤੋਂ ਕੁਛ ਡਰ। ਇੱਕ ਤੇ ਕਹਿੰਦੀ ਤੇ ਸਿਰ ਤੇ ਚੁੰਨੀ ਲੈ ਕੇ ਕਹਿੰਦੀ ਤੂੰ ਇਦਾਂ ਦੀਆਂ ਵੀਡੀਓ ਪਾਉਣੀ। ਲੈ ਵੀ ਇਦਾਂ ਦੀਆਂ ਵੀਡੀਓ ਮੈਂ ਕੀ ਨੰਗ ਦਿਖਾਉਣੀ ਆ, ਜਾਂ ਮੈਂ ਤੁਹਾਡੇ ਬੱਚਿਆਂ ਨੂੰ ਕੋਈ ਗਲਤ ਹੋ ਕਰੀ, ਜਾਂ ਮੈਂ ਤੁਹਾਨੂੰ ਕੋਈ ਨਸ਼ਾ ਵੇਚ ਰਹੀ ਹਾਂ, ਜਾਂ ਮੈਂ ਤੁਹਾਨੂੰ ਵੀ ਉਹੀ ਗੱਲ ਹੈ, ਕਹਿੰਦੇ ਚੰਗੀ ਚੀਜ਼ ਹਜਮ ਨਹੀਂ ਆਉਂਦੀ। ਅੱਜ ਕੱਲ ਬਜ਼ੁਰਗਾਂ ਨੂੰ ਬਾਹਰ ਕਿਉਂ ਕੱਢ ਰਹੇ ਹੋ? ਏਸੀ ਇਦਾਂ ਦੀਆਂ ਜਿਹੜੀਆਂ ਘਰ ਚ ਆ ਜਾਂਦੀਆਂ ਨੇ ਨਾ ਪੁੱਠੇ ਦਿਮਾਗ ਵਾਲੀਆਂ, ਉਹੀ ਕਢਾਉਂਦੀਆਂ ਨੇ ਬਜ਼ੁਰਗਾਂ ਨੂੰ ਘਰ ਚੋਂ। ਫਿਰ ਮਾੜੇ ਮਾਂ-ਬਾਪ ਤੇ ਸੱਸ ਸਹੁਰੇ। ਤੇ ਫਿਰ ਮੈਨੂੰ ਉਹਨੇ ਕਮੈਂਟ ਕੀਤਾ, ਜਿਹੜੀ ਮੈਂ ਵੀਡੀਓ ਤੁਹਾਨੂੰ ਕਿਹਾ ਸੀ ਵੀ ਹੱਥ ਦੇ ਵਿੱਚ ਗਲਾਸ ਫੜ ਕੇ ਜਲ ਵਾਲਾ ਵੀ ਤੁਸੀਂ ਆਪਣੀ ਕੋਈ ਵੀ ਵਿਸ਼ ਮੰਗ ਸਕਦੇ ਹੋ, ਉਹ ਤੇ ਕਹਿੰਦੀ ਜੇ ਵੀਡੀਓ ਕੋਈ ਪਾਉਣੀ ਹੈ ਕਹਿੰਦਾ ਚੱਜ ਦੀ ਪਾ, ਨਹੀਂ ਕਹਿੰਦੀ ਘਰੇ ਬੈਠ ਜਾ। ਲੈ ਵੀ ਤੂੰ ਮੇਰੀ ਸੱਸ ਹੈ ਭੈਣੇ, ਜਾਂ ਤੂੰ ਮੇਰੀ ਮਾਂ ਹੈਗੀ, ਜਾਂ ਤੂੰ ਮੇਰਾ ਘਰ ਵਾਲਾ ਹੈਗਾ।
ਵੀ ਅਕਲ ਨੂੰ ਹੱਥ ਮਾਰ, ਤੂੰ ਘਰੇ ਬਹਿ ਜਾ, ਤੂੰ ਲੋਕਾਂ ਨੂੰ ਨਾ ਇਦਾਂ ਦੀਆਂ ਗੱਲਾਂ ਬੋਲ। ਵੀ ਬਸ ਮੇਰਾ ਨਾ ਇੰਨਾ ਦਿਮਾਗ ਖਰਾਬ ਹੋ ਜਾਂਦਾ ਨਾ ਇਦਾਂ ਦੀਆਂ ਚੀਜ਼ਾਂ ਸੁਣ ਕੇ, ਮੈਂ ਤਾਂਹੀਓ ਨਾ ਕਮੈਂਟ we of ਕਰਨ ਲੱਗੀ। ਦੇਖੋ, ਮੈਂ ਵੀਡੀਓ ਪਾਉਣੀ ਹੈ, ਮੈਂ ਕਮੈਂਟ ਆਫ ਕਰਕੇ ਪਾ ਦੂੰ। ਕਿਉਂ ਮੈਂ ਕਿਉਂ ਕਮੈਂਟ ਔਨ ਕਰਕੇ ਪਾਉਣੀ ਹੈ? ਮੈਂ ਕਿਉਂ ਕਮੈਂਟਾਂ ਦੇ ਜਵਾਬ ਦਿੰਦੀ ਹਾਂ? ਮੈਂ ਕੋਈ ਵਿਹਲੀ ਥੋੜੂ ਆ। ਤੂੰ ਮੈਨੂੰ ਕੋਈ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਪੇਮੈਂਟ ਥੋੜੂ ਦੇ ਰਹੇ ਹੋ ਤੁਸੀਂ, ਹਾਂ ਵੀ ਮੈਂ ਤਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂ। ਇਹ ਕੰਮ ਹੈ ਮੇਰਾ। ਤੁਸੀਂ ਕੋਈ ਆਪਦੇ ਪੱਲਿਓਂ ਮੈਨੂੰ ਪੈਸਾ ਨਹੀਂ ਦੇ ਰਹੇ ਹੈਗੇ, ਮੋਬਾਈਲ ਤਾਂ ਵੈਸੇ ਵੀ ਚਲਾਉਣੇ ਹੋ। ਠੀਕ ਹੈ, ਤੁਹਾਡਾ ਨਹੀਂ ਮਨ ਕਰਦਾ, ਤੁਹਾਨੂੰ ਨਹੀਂ ਚੰਗਾ ਲੱਗਦਾ, ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਦੇਖ ਲਓ, ਬਹੁਤ ਲੱਖਾਂ ਕਰੋੜਾਂ ਚੈਨਲ ਨੇ। ਵੀ ਇਹ ਥੋੜਾ ਵੀ ਦੂਸਰੇ ਦਾ ਤੁਸੀਂ ਮਨ ਦੁਖੀ ਕਰੋ। ਜਿਹੜੇ ਭੈਣ ਭਰਾ ਪਿਆਰ ਕਰਦੇ ਨੇ, ਜਿਹੜੇ ਭੈਣ ਭਰਾ ਦੇਖਦੇ ਨੇ, ਦੇਖੋ ਉਹਨਾਂ ਨੂੰ ਮੈਂ ਚਾਹੁੰਦੀ ਨੇ ਵੀ ਕੋਈ ਨਾ ਕੋਈ ਚੰਗੀ ਚੀਜ਼ ਆਪਦੇ ਵੱਲੋਂ ਲੈ ਕੇ ਆਵਾਂ, ਜੋ ਮੇਰੇ ਕੋਲੇ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਮੈਂ ਉਹ ਲੈ ਕੇ ਆਵਾਂ। ਪਰ ਇਦਾਂ ਦੇ ਲੋਕ ਨਾ ਮੇਰਾ ਦਿਮਾਗ ਬਹੁਤ ਖਰਾਬ ਕਰ ਦਿੰਦੇ ਨੇ। ਪਰਸੋਂ ਮੇਰਾ ਮਨ ਇੰਨਾ ਦੁਖੀ ਹੋਇਆ ਵੀ ਮੈਂ ਸੋਚਿਆ ਵੀ ਮੈਂ ਵੀਡੀਓ ਹੀ ਬੰਦ ਕਰਦਾ, ਵੀ ਮੈਨੂੰ ਕੀ ਲੋੜ ਆ। ਤੁਸੀਂ ਇਹ ਨਾ ਸੋਚਿਓ ਵੀ ਹਨਾ ਜਿਹੜੇ ਮੈਨੂੰ ਇਦਾਂ ਦੇ ਕਮੈਂਟ ਕਰਦੇ ਨੇਗੇ ਵੀ ਮੈਂ ਤੁਹਾਡੇ ਤੋਂ ਡਰਦੀ ਆ। ਮੈਂ ਡਰਦੀ ਨਹੀਂ, ਸਿਰਫ ਮੈਂ ਇੱਕ ਇਮੋਸ਼ਨਲ ਆ। ਮੈਨੂੰ ਮਤਲਬ ਕਿ ਇਦਾਂ ਹੋ ਜਾਂਦਾ ਵੀ ਕਿਉਂ ਮੈਂ ਕਿਸੇ ਦਾ ਮਨ ਦੁਖੀ ਕਰਾਂ, ਮੇਰੇ ਕਰਕੇ ਕਿਸੇ ਦਾ ਮਨ ਦੁਖੀ ਹੋ ਰਿਹਾ ਤੇ ਮੈਂ ਦੁਬਾਰਾ ਬੋਲੂੰਗੀ, ਕਿਉਂ ਉਹਦਾ ਮਨ ਦੁਖੀ ਕਰਾਂ। ਕਿਉਂਕਿ ਫਿਰ ਮੈਂ ਅੰਦਰੋਂ ਸਿਰਫ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਜੀ, ਜੋ ਮੈਨੂੰ ਕਿਸੇ ਨੇ ਕੁਝ ਕਿਹਾ ਉਹਦਾ ਦੁੱਗਣਾ ਹੋ ਕੇ ਉਹਨੂੰ ਮਿਲੇ। ਬਸ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦੀ। ਜਿਹੜੇ ਭੈਣ ਭਰਾ ਚਾਹੁੰਦੇ ਆ ਕਿ ਮੈਂ ਵੀਡੀਓ ਪਾਵਾਂ, ਉਹ ਪਿਆਰ ਨਾਲ ਲਾਈਕ ਤੇ ਕਮੈਂਟ ਮੈਨੂੰ ਜ਼ਰੂਰ ਕਰਕੇ ਦੱਸਣਾ। ਅਗਰ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਵੀਡੀਓ ਨਾ ਪਾਵਾਂ ਤਾਂ ਮੈਂ ਵੀਡੀਓ ਬੰਦ ਕਰ ਦੂੰਗੀ, ਮੈਨੂੰ ਕੋਈ ਚਾਅ ਨਹੀਂ ਹੈਗਾ, ਮੈਂ ਬੰਦ ਕਰ ਦੇਣੀ ਹੈ। ਤਾਂ ਅੱਜ ਮੇਰੀ ਇਹ ਵੀਡੀਓ ਇਸੇ ਕਰਕੇ ਹੈ ਕਿ ਬਸ ਮੇਰੇ ਦਿਲ ਨੂੰ ਨਾ, ਬਸ ਮੈਂ ਹੁਣ ਜ਼ਿਆਦਾ ਬੋਲਣਾ ਨਹੀਂ ਚਾਹੁੰਦੀ ਕਿਉਂਕਿ ਮੇਰਾ ਮਨ ਬਹੁਤ ਦੁਖੀ ਹੋ ਰਿਹਾ। ਮੇਰੇ ਦਿਮਾਗ ਚੋਂ ਪਰਸੋਂ ਦੀ ਚੌਥੀ ਦੀ ਉਹ ਗੱਲ ਨਿਕਲ ਨਹੀਂ ਰਹੀ। ਪਲੀਜ਼, ਕਿਉਂਕਿ ਮੈਂ ਤੁਹਾਡੇ ਨਾਲ ਹਰ ਟਾਈਮ ਹੈਲਪ ਕਰਦੀ ਹਾਂ ਤੁਹਾਡੀ ਹਰ ਇੱਕ ਚੀਜ਼ ਦੇ ਵਿੱਚ। ਮੈਂ ਇਹੀ ਤੁਹਾਡੇ ਤੋਂ ਚਾਹੁੰਦੀ ਹਾਂ ਕਿ ਮੇਰੇ ਭੈਣ ਭਰਾ ਮੇਰੀ ਇਸ ਚੀਜ਼ ਦੇ ਵਿੱਚੋਂ ਨਿਕਲਣ 'ਚ ਮਦਦ ਕਰਨਗੇ, ਕਿਉਂਕਿ ਮੈਂ ਕਮੈਂਟ ਆਫ ਕਰਦੀ ਹਾਂ, ਫਿਰ ਮੈਨੂੰ ਆਪਣੇ ਭੈਣ ਭਰਾਵਾਂ ਦਾ ਹੁੰਦਾ ਵੀ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਨਾ, ਕਿੰਨੇ ਚਲੋ ਸੌ ਨੇ, ਜੇ ਸੌ ਦੇ ਵਿੱਚੋਂ ਪੰਜ ਚਾਰ ਦੇ ਵੀ ਜੀਵਨ ਦੇ ਵਿੱਚ ਬਦਲਾਅ ਆਉਂਦਾ ਹੈਗਾ ਤਾਂ ਉਹਦੇ ਨਾਲ ਕੀ ਹੁੰਦਾ ਨਾ। ਪਰ ਇਦਾਂ ਦੇ ਲੋਕ ਨਾ ਮੇਰਾ ਬਹੁਤ ਦਿਮਾਗ ਖਰਾਬ ਕਰ ਦਿੰਦੇ ਨੇ। ਮੈਂ ਨਹੀਂ ਚਾਹੁੰਦੀ, ਇਗਨੋਰ ਕਰਨਾ ਵੀ ਚਾਹੁੰਦੀ ਹਾਂ ਇਹਨਾਂ ਨੂੰ, ਪਰ ਨਹੀਂ ਕਰ ਸਕਦੀ ਕਿਉਂਕਿ ਮੇਰੇ ਦਿਮਾਗ ਚੋਂ ਨਹੀਂ ਨਿਕਲਦੀ ਇਹ ਗੱਲ। ਮੇਰਾ ਸਾਰਾ ਕੁਝ ਛੁੱਟ ਜਾਂਦਾ ਹੈਗਾ। ਬਸ ਮੈਨੂੰ ਐ ਹੋ ਜਾਂਦਾ ਵੀ ਕਿਉਂ ਮੈਂ ਇਹੋ ਜਿਹੇ ਲੋਕਾਂ ਪਿੱਛੇ ਕਿਉਂ ਮੈਂ ਕਹਾ ਰਹੀ ਹਾਂ, ਮੈਨੂੰ ਕੀ ਲੋੜ ਹੈਗੀ ਹੈ ਨਾ, ਮੇਰੇ ਕੋਲੇ ਵਾਹਿਗੁਰੂ ਦਾ ਦਿੱਤਾ ਹੋਇਆ ਬਹੁਤ ਕੁਛ ਹੈਗਾ। ਤਾਂ ਜਿਹੜੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ ਨਾ, ਮੈਂ ਉਹਨਾਂ ਤੋਂ ਮਾਫੀ ਚਾਹੁੰਦੀ ਹਾਂ ਕਿਉਂਕਿ ਅੱਜ ਦੀ ਇਹ ਵੀਡੀਓ ਮੈਂ ਪਾਉਣਾ ਨਹੀਂ ਚਾਹੁੰਦੀ ਸੀ, ਪਰ ਮੇਰਾ ਮਨ ਓਨਾ ਚਿਰ, ਕਹਿੰਦੇ ਹੁੰਦੇ ਨੇ ਜਿੰਨਾ ਚਿਰ ਕਿਸੇ ਕੋਲੇ ਆਪਾਂ ਗੱਲ ਕੋਈ ਕਰੀਏ ਨਾ, ਮੈਂ ਵਾਹਿਗੁਰੂ ਜੀ ਕੋਲੇ ਬਹੁਤ ਇਦਾਂ ਦੀ ਗੱਲ ਕਰ ਲਿਆ, ਪਰ ਮੈਂ ਉਹਨੂੰ ਦਰਸੀਸ ਵੀ ਨਹੀਂ ਦੇ ਸਕਦੀ ਕਿਉਂਕਿ ਮੈਂ ਨਹੀਂ ਚਾਹੁੰਦੀ। ਹੋ ਸਕਦਾ ਉਹਦੀ ਕੋਈ ਮਜਬੂਰੀ ਹੋਵੇ, ਹੋ ਸਕਦਾ ਉਹ ਕਿਤੋਂ ਦੁਖੀ ਹੋਵੇ, ਕਿਉਂਕਿ ਮੈਂ ਇੱਕ ਵਾਰੀ ਪਹਿਲਾਂ ਕਿਸੇ ਭੈਣ ਨੂੰ ਉਹ ਦੁਖੀ ਹੋ ਕੇ ਇਦਾਂ ਦੀ ਗੱਲ ਕੋਈ ਕਹਿਤੀ ਸੀ, ਪਰ ਉਹ ਕਹਿੰਦੀ ਭੈਣੇ ਮੈਂ ਕਹਿੰਦੀ ਬਹੁਤ ਦੁਖੀ ਆ, ਕਹਿੰਦੀ ਮੈਂ ਲੋਕਾਂ ਤੋਂ ਦੁਖੀ ਹੋ ਕੇ ਕਹਿੰਦੀ ਮੈਂ ਤੈਨੂੰ ਇਹ ਜਿਹਾ ਕਮੈਂਟ ਕਰਤਾ। ਵੀ ਦੇਖੋ ਤੂੰ ਤਾਂ ਭੈਣੇ ਕਰਤਾ, ਪਰ ਤੈਨੂੰ ਐ ਪਤਾ ਵੀ ਮੇਰੇ ਦਿਲ ਤੇ ਕਿੱਡੀ ਸੱਟ ਲੱਗੀ ਆ ਉਸ ਚੀਜ਼ ਦੀ।
ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਵੈਸੇ ਅੱਜ ਤਾਂ ਮੈਂ ਵੀਡੀਓ ਪਾਉਣੀ ਸੀਗੀ ਜਿਹੜੀਆਂ ਭੈਣਾਂ ਦੇ ਬੱਚਾ ਨਹੀਂ ਹੋ ਰਿਹਾ, ਜਿਹੜੀਆਂ ਭੈਣਾਂ ਦੇ ਸੁਪੁੱਤਰ ਦੀ ਪ੍ਰਾਪਤੀ ਕਰਨਾ ਚਾਹੁੰਦੀਆਂ ਨੇ ਉਹਨਾਂ ਵਾਸਤੇ, ਪਰ ਮੇਰਾ ਮਨ ਇੰਨਾ ਦੁਖੀ ਸੀ ਕਿ ਮੇਰਾ ਵੀਡੀਓ ਬਣਾਉਣ ਨੂੰ ਮਨ ਨਹੀਂ ਕਰ ਰਿਹਾ ਸੀ। ਬਸ ਮੈਂ ਵੈਸੇ ਹੀ ਤੁਹਾਡੇ ਨਾਲ ਇਹ ਗੱਲ ਕਰਨ ਵਾਸਤੇ ਹੀ ਇਹ ਵੀਡੀਓ ਬਣਾਈ ਹੈ। ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਮੈਂ ਵੀਡੀਓ ਪਾਵਾਂ ਜਾਂ ਨਾ ਪਾਵਾਂ, ਕਮੈਂਟ ਆਫ ਕਰਕੇ ਪਾਵਾਂ। ਦੇਖੋ, ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਹਜੇ। ਮੈਂ ਤੁਹਾਨੂੰ ਕੱਲ ਨੂੰ ਤੁਹਾਡੇ ਕਮੈਂਟ ਜੋ ਵੀ ਹੋਣਗੇ, ਮੈਂ ਤੁਹਾਨੂੰ ਫਿਰ ਕੱਲ ਨੂੰ ਵੀਡੀਓ ਪਾਉਂਗੀ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਹੋ ਸਕਿਆ ਤਾਂ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਕਦੇ ਵੀ ਮੈਂ ਕਿਸੇ ਦਾ ਦਿਲ ਦੁਖਾਇਆ ਹੋਵੇ ਤਾਂ ਮੈਨੂੰ ਮਾਫ ਕਰਨਾ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।